ਰਖੇ ਰਖਨਹਾਰ ਆਪ ਉਬਾਰਿਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਹੋਆ ਆਪ ਦਇਆਲ ਮਨਹੁ ਨਾ ਵਿਸਾਰਿਅਨ। ਸਾਧ ਜਨਾਂ ਕੈ ਸੰਗ ਭਵ ਜਲ ਤਾਰਿਅਨ। ਸਾਧ ਜਨਾਂ ਕੈ ਸੰਗ ਭਵ ਜਲ ਤਾਰਿਅਨ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੁਭਾਗੀਆਂ ਘੜੀਆਂ ਪ੍ਰਾਪਤ ਹੋਈਆਂ ਨੇ ਸਤਿਗੁਰੂ ਪਾਤਸ਼ਾਹ ਜੀ ਦੇ ਪਵਿੱਤਰ ਪਾਵਨ ਚਰਨਾਂ ਦੇ ਵਿੱਚ ਲਾਹੇ ਪ੍ਰਾਪਤ ਕਰ ਰਹੇ ਹਾਂ। ਪਹੁੰਚ ਕਰਕੇ ਸਮੇਂ ਸਵਾਸਾਂ ਨੂੰ ਸਫਲ ਬਣਾ ਰਹੇ ਹਾਂ, ਬੜਭਾਗੇ ਹਾਂ। ਮਿਹਰਾਂ ਦੇ ਵਾਲੀ ਭਗਤ ਵਛਲ ਕਿਰਪਾ ਨਿਧਾਨ, ਚਾਰੇ ਵਰਨਾਂ ਦੇ ਸਾਂਝੇ ਰਹਿਬਰ ਪਰਤੱਖ ਸਤਿਗੁਰੂ ਗੁਰੂ ਗੱਦੀ ਤੇ ਪ੍ਰਕਾਸ਼ਵਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨਾਂ ਵਿੱਚ ਪਹੁੰਚ ਕਰਕੇ ਆਪਣੇ ਆਪ ਨੂੰ ਬੜਭਾਗੇ ਬਣਾ ਰਹੇ ਹੋ। ਬਹੁਤ ਹੀ ਬੜਭਾਗੀ ਹਾਂ, ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਪਹੁੰਚ ਕਰਕੇ ਲਾਹੇ ਪ੍ਰਾਪਤ ਕਰ ਰਹੇ ਹਾਂ। ਆਓ, ਜੋ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਪਵਿੱਤਰ ਪਾਵਨ ਕਥਾ ਚੱਲ ਰਹੀ ਹੈ, ਸਮਾਂ ਹੋ ਗਿਆ ਹੈ, ਸਮੂਹ ਸੰਗਤਾਂ ਪਹੁੰਚ ਕਰਕੇ ਕਥਾ ਵਿਚਾਰਾਂ ਦੇ ਵਿੱਚ ਆਪਣਾ ਮਨ ਜੋੜ ਕੇ ਲਾਹੇ ਪ੍ਰਾਪਤ ਕਰੋ, ਗੁਰੂ ਨਾਨਕ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਆਓ, ਸਭ ਤੋਂ ਪਹਿਲਾਂ ਕਥਾ ਸਰਵਣ ਕਰਨ ਤੋਂ ਪਹਿਲਾਂ ਆਪਣੀਆਂ ਮਨ ਬਿਰਤੀਆਂ ਇਕਾਗਰ ਕਰੀਏ, ਬਾਹਰਲੀਆਂ ਬਿਰਤੀਆਂ ਨੂੰ ਰੋਕ ਕੇ ਅੰਦਰ ਬਿਰਤੀ ਹੋ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਵਿੱਤਰ ਪਾਵਨ ਕਥਾ ਸਰਵਣ ਕਰੀਏ। ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਆਪ ਜੀ ਨੇ ਸਰਵਣ ਕੀਤਾ ਸੀ ਕਿ ਜਾ ਕੇ ਮੜੀਆਂ ਦੇ ਵਿੱਚ ਬਹਿ ਗਏ, ਮਸਾਣਾਂ ਦੇ ਵਿੱਚ ਬਹਿ ਗਏ।
ਉੱਥੇ ਆਲੇ ਦੁਆਲੇ ਕਬਰਾਂ ਨੇ। ਤੇ ਗੁਰਮੁਖ ਪਿਆਰਿਓ, ਆਪ ਜੀ ਸਰਵਣ ਕੀਤਾ ਸੀ, ਮੁਖ ਦੇ ਵਿੱਚੋਂ ਗੁਰੂ ਸਾਹਿਬ ਜੀ ਆਖ ਰਹੇ ਨੇ, ਨਾ ਕੋਈ ਹਿੰਦੂ ਨਾ ਮੁਸਲਮਾਨ। ਉਸ ਤੋਂ ਉਪਰੰਤ ਨਵਾਬ ਦੌਲਤ ਖਾਨ ਨੇ ਆਪਣੇ ਕੋਲ ਸੱਦਾ ਭੇਜਿਆ, ਇਹ ਕੱਲ੍ਹ ਆਪ ਜੀ ਇੱਥੋਂ ਤੱਕ ਸਰਵਣ ਕਰ ਚੁੱਕੇ ਹੋ। ਨਵਾਬ ਦੌਲਤ ਖਾਨ ਨੇ ਆਪਣੇ ਨੌਕਰ ਭੇਜੇ, ਕਹਿੰਦੇ ਵੀ ਜਾਓ, ਜਾ ਕੇ ਜੋ ਮੋਦੀ ਖਾਨੇ ਦਾ ਨੌਕਰ ਹੈ, ਭਾਵ ਕਿ ਮੋਦੀ ਹੈ, ਉਸ ਨੂੰ ਲੈ ਕੇ ਆਓ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ। ਤੇ ਇੱਕ ਤੇ ਇਹ ਸੀ ਕਿ ਸਤਿਗੁਰੂ ਜੀ ਨੂੰ ਪੁੱਛਣਾ ਸੀ, ਤੁਸੀਂ ਆਖ ਰਹੇ ਹੋ ਨਾ ਕੋਈ ਹਿੰਦੂ ਨਾ ਮੁਸਲਮਾਨ, ਤੇ ਨਾਲ ਇਹ ਵੀ ਉਹਨਾਂ ਦੇ ਮਨ ਵਿੱਚ ਸੀ ਕਿ ਜੋ 760 ਰੁਪਏ ਵਾਧਾ ਨਿਕਲਿਆ ਹੈ ਉਹ ਕਿਸ ਨੂੰ ਦਿੱਤਾ ਜਾਵੇ, ਉਹ ਪੁੱਛਣਾ ਹੈ। ਪਰ ਆਪ ਜੀ ਕੱਲ੍ਹ ਸਰਵਣ ਕੀਤਾ ਸੀ ਕਿ ਨਵਾਬ ਦੌਲਤ ਖਾਨ ਨੇ ਆਖਿਆ ਕਿ ਅੱਜ ਸ਼ੁੱਕਰਵਾਰ ਦਿਨ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਪਹੁੰਚੇ ਨਾ ਨਵਾਬ ਦੇ ਕੋਲ, ਕਹਿਣ ਲੱਗੇ ਚਲੋ ਤੁਸੀਂ ਆਖਦੇ ਹੋ ਨਾ ਕੋਈ ਹਿੰਦੂ ਨਾ ਮੁਸਲਮਾਨ, ਸਾਡੇ ਨਾਲ ਚੱਲ ਕੇ ਨਮਾਜ਼ ਪੜ੍ਹੋ ਮਸੀਤ ਦੇ ਵਿੱਚ। ਫਿਰ ਗੁਰੂ ਸਾਹਿਬ ਜੀ ਕਹਿੰਦੇ ਪੜ੍ਹ ਲੈਂਦੇ ਹਾਂ, ਚਲੋ। ਪਿੰਡ ਦੇ ਵਿੱਚ ਰੌਲਾ ਪੈ ਗਿਆ, ਪਿੰਡ ਦੇ ਵਿੱਚ ਹਾਹਾਕਾਰ ਮਚ ਗਈ। ਸੁਲਤਾਨਪੁਰ ਪਿੰਡ ਦੇ ਵਿੱਚ ਗੁਰਮੁਖ ਪਿਆਰਿਓ ਹਾਹਾਕਾਰ ਐਸੀ ਮਚੀ ਕਿ ਹਰ ਕੋਈ ਗੱਲਾਂ ਕਰਦਾ, ਰੌਲਾ ਪੈ ਗਿਆ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੁਰਕ ਬਣ ਰਹੇ ਨੇ, ਭਾਵ ਕਿ ਮੁਸਲਮਾਨ ਬਣ ਰਹੇ ਨੇ। ਨਵਾਬ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਮਸੀਤ ਵਿੱਚ ਲੈ ਕੇ ਜਾ ਰਿਹਾ ਹੈ। ਇਹ ਬੜੀ ਅਯੋਗ ਗੱਲ ਹੋ ਰਹੀ ਹੈ, ਇੱਦਾਂ ਪਹਿਲਾਂ ਕਦੀ ਨਹੀਂ ਹੋਇਆ। ਬਹੁਤ ਸਾਰੇ ਹਿੰਦੂ ਮੁਸਲਮਾਨ ਜਿੱਧਰ ਨੂੰ ਗੁਰੂ ਨਾਨਕ ਜੀ ਨੂੰ ਲੈ ਕੇ ਜਾ ਰਹੇ ਸਨ ਮਸੀਤ ਦੇ ਵੱਲ, ਉਧਰ ਪਿੱਛੇ ਪਿੱਛੇ ਲੱਗ ਤੁਰੇ। ਇਹ ਗੱਲ ਦਾ ਪਤਾ ਜਦ ਜੈ ਰਾਮ ਜੀ ਨੂੰ ਲੱਗਿਆ, ਉਹ ਮਨ ਵਿੱਚ ਬੜੇ ਦੁਖੀ ਹੋਏ। ਉਹ ਵਿਚਾਰਨ ਲੱਗੇ, ਸੋਚਣ ਲੱਗੇ। ਉਹ ਕਹਿੰਦੇ ਸੋਚਿਆ ਤੇ ਕੁਝ ਹੋਰ ਸੀ ਤੇ ਬਣ ਕੁਝ ਹੋਰ ਗਿਆ। ਭਾਈਆ ਜੈ ਰਾਮ ਜੀ ਮਨ ਵਿੱਚ ਸੁਣ ਕੇ ਬੜੇ ਦੁਖੀ ਹੋਏ।
ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਮਸੀਤ ਦੇ ਵਿੱਚ ਲੈ ਕੇ ਜਾ ਰਹੇ ਨੇ ਤੇ ਮਸੀਤ ਵਿੱਚ ਲੈ ਜਾ ਕੇ ਮੁਸਲਮਾਨ ਬਣਾ ਦੇਣਗੇ। ਤੇ ਜੈ ਰਾਮ ਜੀ ਮਨ ਵਿੱਚ ਬੜੇ ਦੁਖੀ ਹੋਏ, ਕਹਿਣ ਲੱਗੇ, ਸੋਚਿਆ ਕੁਝ ਹੋਰ ਸੀ ਪਰ ਆਹ ਤੇ ਕੁਝ ਹੋਰ ਹੀ ਹੋ ਗਿਆ। ਬੇਬੇ ਨਾਨਕੀ ਜੀ ਭੱਜੇ ਆਏ, ਆ ਕੇ ਪੁੱਛਣ ਲੱਗੇ, ਕਹਿੰਦੇ ਕੀ ਗੱਲ ਹੋ ਗਈ, ਕੀ ਗੱਲ ਹੋ ਗਈ, ਤੁਸੀਂ ਇਸ ਤਰ੍ਹਾਂ ਚਿੰਤਾਤੁਰ ਹੋ? ਤੇ ਜੈ ਰਾਮ ਜੀ ਕਹਿਣ ਲੱਗੇ, ਜਿੱਧਰ ਕਿੱਧਰ ਬਦਨਾਮੀ ਹੋ ਰਹੀ ਹੈ। ਬੇਬੇ ਨਾਨਕੀ ਜੀ ਨੂੰ ਕਹਿਣ ਲੱਗੇ, ਤੇਰੇ ਭਾਈ ਕਰਕੇ, ਤੇਰੇ ਭਰਾ ਕਰਕੇ ਮੇਰੀ ਹਰ ਪਾਸੇ ਬਦਨਾਮੀ ਹੋ ਰਹੀ ਹੈ। ਬੇਬੇ ਨਾਨਕੀ ਜੀ ਆਖਣ ਲੱਗੇ, ਕਹਿੰਦੇ ਹੁਣ ਕੀ ਹੋ ਗਿਆ? ਕਹਿੰਦਾ ਸੋਚਿਆ ਤੇ ਇਹ ਸੀ ਕਿ ਨਵਾਬ ਵੱਲ ਜਿਹੜੇ ਪੈਸੇ ਨਿਕਲੇ ਨੇ ਵੱਧ, ਵੀ ਉਹ ਲੈ ਕੇ ਗੁਰੂ ਨਾਨਕ ਜੀ ਦੇ ਬੱਚਿਆਂ ਨੂੰ ਦੇ ਦੇਵਾਂਗੇ, ਪਰਿਵਾਰ ਨੂੰ ਦੇ ਦੇਵਾਂਗੇ, ਪਰ ਇਹ ਤੇ ਕੰਮ ਉਲਟ ਹੀ ਹੋ ਗਿਆ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮਸੀਤ ਵਿੱਚ ਲੈ ਕੇ ਜਾ ਰਹੇ ਨੇ ਮੁਸਲਮਾਨ ਬਣਾਉਣ ਵਾਸਤੇ। ਤੇ ਜੈ ਰਾਮ ਜੀ ਨੇ ਦੱਸਿਆ, ਜਿੱਧਰ ਕਿੱਧਰ ਬਦਨਾਮੀ ਹੋ ਰਹੀ ਹੈ, ਤੇਰੇ ਭਰਾ ਕਰਕੇ ਮੇਰੀ ਬਦਨਾਮੀ ਹੋ ਰਹੀ ਹੈ। ਹੁਣ ਮਸੀਤ ਵਿੱਚ ਨਮਾਜ਼ ਪੜ੍ਹਨ ਗਿਆ ਹੈ। ਮੈਂ ਸੋਚ ਰਿਹਾ ਸੀ ਕਿ ਇਸ ਦਾ ਹੁਣ ਕੀ ਯਤਨ ਕੀਤਾ ਜਾਵੇ। ਸਾਰੀ ਗੱਲ ਸੁਣ ਕੇ ਬੇਬੇ ਨਾਨਕੀ ਜੀ ਨੇ ਆਖਿਆ, ਕਹਿਣ ਲੱਗੇ, ਤੁਸੀਂ ਚਿੰਤਾ ਨਾ ਕਰੋ, ਮੇਰੇ ਭਰਾ ਨੂੰ ਕੋਈ ਭਰਮਾ ਨਹੀਂ ਸਕਦਾ। ਜਦ ਪੌਣ ਪਾਣੀ ਅਗਨੀ ਯਮ ਆਦਿ ਦੇਵਤੇ ਸਾਰੇ ਉਹਨਾਂ ਦੀ ਆਗਿਆ ਦਾ ਪਾਲਣ ਕਰਦੇ ਐ, ਤੇ ਇਹ ਫਿਰ ਨਵਾਬ ਕੀ ਵਿਚਾਰਾ। ਸੋ ਇਸ ਕਰਕੇ ਇਹ ਕੀ ਕਰ ਸਕਦੇ ਨੇ? ਸੋ ਜੇਕਰ ਤੁਹਾਨੂੰ ਧੀਰਜ ਨਹੀਂ ਆਉਂਦੀ ਨਾ, ਤੁਸੀਂ ਇੱਦਾਂ ਕਰੋ, ਕਿਸੇ ਨੂੰ ਭੇਜ ਕੇ ਪਤਾ ਮੰਗਵਾ ਲਓ ਵੀ ਮਸੀਤ ਵਿੱਚ ਕੀ ਹੋ ਰਿਹਾ ਹੈ। ਗੁਰਮੁਖ ਪਿਆਰਿਓ, ਭਾਈਆ ਜੈ ਰਾਮ ਜੀ ਨੇ ਨਿਧੇ ਬ੍ਰਾਹਮਣ ਨੂੰ ਬੁਲਾਇਆ। ਨਿਧੇ ਬ੍ਰਾਹਮਣ ਨੂੰ ਸੱਦ ਕੇ ਆਖਿਆ, ਕਹਿੰਦੇ ਭੱਜ ਕੇ ਜਾ, ਦੌੜ ਕੇ ਜਾ ਤੇ ਮਸੀਤ ਵਿੱਚ ਵੇਖ। ਭਾਈਆ ਜੈ ਰਾਮ ਜੀ ਕਹਿੰਦੇ, ਬੇਬੇ ਨਾਨਕੀ ਜੀ ਕਹਿੰਦੇ, ਮਸੀਤ ਵਿੱਚ ਭੱਜ ਕੇ ਜਾ, ਵੇਖ ਦੌੜ ਕੇ ਕਿ ਉੱਥੇ ਗੁਰੂ ਨਾਨਕ ਜੀ ਕੀ ਕਰਦੇ ਨੇ। ਤਦ ਨਿਧਾ ਬ੍ਰਾਹਮਣ, ਗੁਰਮੁਖ ਪਿਆਰੇ, ਉੱਥੇ ਬੜੀ ਭੀੜ ਲੱਗੀ ਹੋਈ ਹੈ ਜਿੱਥੇ ਨਿਧੇ ਬ੍ਰਾਹਮਣ ਨੂੰ ਭੇਜਿਆ।
ਬੇਬੇ ਨਾਨਕੀ ਜੀ ਨੇ ਤੇ ਭਾਈਆ ਜੈ ਰਾਮ ਜੀ ਨੇ ਪਤਾ ਲੈਣ ਵਾਸਤੇ। ਆਲੇ ਦੁਆਲੇ ਲੋਕ ਬੜੇ, ਭੀੜ ਇਕੱਠੀ ਹੋ ਗਈ। ਉਹ ਨਾਨਕ ਨੂੰ ਕਹਿੰਦੇ ਮਸਜਿਦ ਵਿੱਚ ਲਿਜਾ ਕੇ ਮੁਸਲਮਾਨ ਬਣਾਇਆ ਜਾ ਰਿਹਾ ਹੈ। ਤੇ ਭੀੜ ਲੰਘ ਕੇ ਨਾ ਨਿਧਾ ਬ੍ਰਾਹਮਣ ਅੱਗੇ ਲੰਘ ਕੇ ਮਸਜਿਦ ਦੇ ਇੱਕ ਪਾਸੇ ਜਾ ਕੇ ਹੋ ਕੇ ਬਹਿ ਗਿਆ, ਸਾਰਾ ਕੁਝ ਵੇਖਦਾ ਰਿਹਾ। ਤੇ ਗੁਰਮੁਖ ਪਿਆਰਿਓ, ਹੁਣ ਉਧਰੋਂ ਨਵਾਬ ਵੀ ਆ ਗਿਆ ਤੇ ਗੁਰਮੁਖ ਪਿਆਰਿਓ, ਹਿੰਦੂ ਲੋਕ ਬਾਹਰ ਖੜੇ, ਉਹ ਵੇਖਣ ਤੇ ਪ੍ਰਮਾਤਮਾ ਦੇ ਅੱਗੇ ਪ੍ਰਾਰਥਨਾ ਕਰਦੇ ਨੇ, ਹੇ ਸੱਚੇ ਪਾਤਸ਼ਾਹ ਕਿਰਪਾ ਕਰੋ, ਪੱਤ ਰੱਖ ਲਿਓ, ਨਾਨਕ ਨੂੰ ਮੁਸਲਮਾਨ ਬਣਾ ਰਹੇ ਨੇ, ਪੱਤ ਰੱਖ ਲਿਓ। ਜਿਹੜੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਸ਼ਰਧਾ ਧਾਰਨ ਕਰਨ ਵਾਲੇ ਸਨ, ਉਹ ਇਸ ਤਰ੍ਹਾਂ ਬੇਨਤੀਆਂ ਕਰਦੇ ਨੇ, ਪੱਤ ਰੱਖ ਲਿਓ। ਤੇ ਗੁਰੂ ਤੇ ਨਵਾਬ ਨੇ ਪਹਿਲਾਂ ਪਾਣੀ ਨਾਲ ਆਪਣਾ ਹੱਥ ਮੂੰਹ ਧੋਤਾ। ਸਤਿਗੁਰੂ ਪਾਤਸ਼ਾਹ ਜੀ ਨੂੰ ਵੀ ਹੱਥ ਪੈਰ ਧਵਾਏ ਤੇ ਨਵਾਬ ਨੇ ਵੀ ਗੁਰਮੁਖ ਪਿਆਰਿਓ ਹੱਥ ਪੈਰ ਧੋਤੇ। ਤੇ ਗੁਰਮੁਖ ਪਿਆਰਿਓ, ਹੁਣ ਇੱਧਰ ਪੱਛਮ ਦੇ ਵੱਲ, ਲਹਿੰਦੇ ਵੱਲ, ਕਿਉਂਕਿ ਜਿਹੜੇ ਮੁਸਲਮਾਨ ਵੀਰ ਨੇ, ਮੁਸਲਮਾਨ ਧਰਮ ਹੈ, ਇਹ ਲਹਿੰਦੇ ਪਾਸੇ ਵੱਲ ਮੂੰਹ ਕਰਕੇ ਫਿਰ ਨਮਾਜ਼ ਪੜ੍ਹਦੇ ਹੈ। ਜਿਹੜਾ ਹਿੰਦੂ ਹੈ ਉਹ ਚੜ੍ਹਦੇ ਪਾਸੇ ਨੂੰ ਮੰਨਦਾ ਹੈ। ਤੇ ਸਿੱਖਾਂ ਦੇ ਵਿੱਚ ਕੋਈ ਦਿਸ਼ਾ ਨਹੀਂ ਸਤਿਗੁਰੂ ਜੀ ਨੇ ਕਹੀ, ਚਾਰੇ ਦਿਸ਼ਾ ਇੱਕੋ ਬਰਾਬਰ ਦੱਸਿਆ ਹੈ। ਤਾਂ ਕਰਕੇ ਤੇ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਨੇ। ਦੋ ਕਾਰਨ ਨੇ, ਇੱਕ ਤੇ ਚੌਹਾਂ ਵਰਨਾਂ ਵਾਸਤੇ ਤੇ ਉਹ ਖੁੱਲ੍ਹਾ ਹੈ, ਤੇ ਇੱਕ ਇਹ ਹੈ ਵੀ ਚਾਰੇ ਦਿਸ਼ਾਵਾਂ ਵਿੱਚ ਪਰਮਾਤਮਾ ਵਸਦਾ। ਆਖੋ ਸਤਨਾਮ। ਇੱਕ ਦਿਸ਼ਾ ਨੂੰ ਨਹੀਂ ਪੂਜਿਆ ਸਿੱਖ ਧਰਮ ਦੇ ਵਿੱਚ। ਸਿੱਖ ਧਰਮ ਦੇ ਵਿੱਚ ਕੋਈ ਵਿਚਾਰ ਨਹੀਂ ਕਰਨੀ ਚਾਹੀਦੀ ਦਿਸ਼ਾ ਦੀ। ਤੇ ਗੁਰਮੁਖ ਪਿਆਰਿਓ, ਪਰ ਹਿੰਦੂ ਧਰਮ ਦੇ ਵਿੱਚ ਹੈ, ਉਹ ਚੜ੍ਹਦੇ ਪਾਸੇ ਨੂੰ ਮੰਨਦੇ ਹੈ। ਤੇ ਗੁਰਮੁਖ ਪਿਆਰਿਓ, ਸੂਰਜ ਨੂੰ ਪਾਣੀ ਦਿੰਦੇ ਨੇ, ਪਰ ਜਿਹੜੇ ਮੁਸਲਮਾਨ ਨੇ ਉਹ ਲਹਿੰਦੇ ਪਾਸੇ ਵੱਲ ਮੂੰਹ ਕਰਕੇ ਫਿਰ ਨਮਾਜ਼ ਉਚਾਰਨ ਕਰਦੇ ਨੇ। ਹੁਣ ਹੱਥ ਮੂੰਹ ਧੋ ਲਏ, ਹੱਥ ਮੂੰਹ ਧੋ ਕੇ ਗੁਰਮੁਖ ਪਿਆਰੇ ਹੁਣ ਲਹਿੰਦੇ ਪਾਸੇ ਵੱਲ, ਪੱਛਮ ਦੇ ਵੱਲ, ਪੱਛਮ ਦਿਸ਼ਾ ਦੇ ਵੱਲ ਗੁਰਮੁਖ ਪਿਆਰੋ ਮੂੰਹ ਕਰ ਲਿਆ ਤੇ ਨਮਾਜ਼ ਪੜ੍ਹਨ ਲੱਗ ਪਏ। ਤੇ ਗੁਰੂ ਜੀ ਵੀ ਉੱਥੇ ਖਲੋ ਗਏ, ਉੱਥੇ ਖੜ੍ਹ ਗਏ। ਸਤਿਗੁਰੂ ਪਾਤਸ਼ਾਹ ਜੀ ਖੜ੍ਹੇ ਰਹੇ, ਨਮਾਜ਼ ਪੜ੍ਹੀ ਗਈ। ਤੇ ਨਮਾਜ਼ ਪੜ੍ਹੀ ਗਈ, ਜਦੋਂ ਸੰਪੂਰਨ ਹੋ ਗਈ ਨਮਾਜ਼, ਤੇ ਗੁਰਮੁਖ ਪਿਆਰਿਓ, ਹੁਣ ਨਵਾਬ ਸਾਹਿਬ ਨੇ ਪੁੱਛਿਆ, ਨਵਾਬ ਦੌਲਤ ਖਾਂ ਨੇ ਆਖਣ ਲੱਗੇ, ਤੁਸੀਂ ਸਾਡੇ ਨਾਲ ਨਮਾਜ਼ ਕਿਉਂ ਨਹੀਂ ਪੜ੍ਹੀ, ਤੁਸੀਂ ਖੜ੍ਹੇ ਕਿਉਂ ਰਹੇ? ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ, ਮੈਂ ਨਮਾਜ਼ ਕਿਸ ਨਾਲ ਪੜ੍ਹਦਾ? ਨਵਾਬ ਸਾਹਿਬ ਕਹਿਣ ਲੱਗੇ, ਕਹਿੰਦੇ ਮੇਰੇ ਨਾਲ ਪੜ੍ਹ ਲੈਂਦੇ, ਮੈਂ ਨਮਾਜ਼ ਪੜ੍ਹੀ ਹੈ, ਤੁਸੀਂ ਮੇਰੇ ਨਾਲ ਪੜ੍ਹ ਲੈਂਦੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਘਟ ਘਟ ਕੇ ਅੰਤਰ ਕੀ ਜਾਣਤ, ਉਹ ਤੇ ਸਭ ਦੇ ਦਿਲਾਂ ਦੀਆਂ ਜਾਣਦੇ ਐ। ਉਹ ਤੇ ਬਾਣੀ ਵਿੱਚ ਐਵੇਂ ਨਹੀਂ ਲਿਖਿਆ ਘਟ ਘਟ ਕੇ, ਘਟ ਦਾ ਅਰਥ ਹੈ ਅੰਦਰ, ਭਾਵ ਕਿ ਘਟ ਦੇ ਦੋ ਅਰਥ ਨੇ, ਇੱਕ ਤੇ ਜਿਹੜੇ ਘਟਾਂ ਘਟਾਂ ਦੇ ਵਿੱਚ ਜੀਵ ਜੰਤੂ ਵਸਦੇ ਐ, ਉੱਥੇ ਤੱਕ ਪਹੁੰਚ ਹੈ ਪਰਮਾਤਮਾ ਦੀ। ਇੱਕ ਘਟ ਕਹਿੰਦੇ ਨੇ ਅੰਦਰ ਨੂੰ ਵੀ, ਤੇਰੇ ਅੰਦਰ ਦੀ ਵੀ ਪਰਮਾਤਮਾ ਜਾਣਦਾ ਹੈ। ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਉਹ ਭਲੇ ਤੇ ਬੁਰੇ ਨੂੰ ਸਾਰਿਆਂ ਨੂੰ ਜਾਣਦਾ ਹੈ। ਉੱਪਰੋਂ ਭਾਵੇਂ ਕੋਈ ਕਿੰਨਾ ਮਰਜ਼ੀ ਚੰਗਾ ਬਣ ਜਾਵੇ, ਪ੍ਰਮਾਤਮਾ ਨੂੰ, ਵਾਹਿਗੁਰੂ ਨੂੰ ਪਤਾ ਹੈ ਕਿ ਅੰਦਰੋਂ ਇਹ ਕਿੰਨਾ ਕੁ ਜੁੜਿਆ ਹੈ। ਤੇ ਗੁਰਮੁਖ ਪਿਆਰੇ, ਹੁਣ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਘਟ ਘਟ ਦੇ ਜਾਣਨ ਵਾਲੇ, ਦਿਲਾਂ ਦੀਆਂ ਜਾਣਨ ਵਾਲੇ, ਆਖਣ ਲੱਗੇ ਅਸੀਂ ਨਮਾਜ਼ ਕਿਸ ਨਾਲ ਪੜ੍ਹਦੇ? ਨਵਾਬ ਸਾਹਿਬ ਕਹਿੰਦੇ ਸਾਡੇ ਨਾਲ ਪੜ੍ਹ ਲੈਂਦੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਤੇਰੇ ਨਾਲ ਕਿੱਥੋਂ ਪੜ੍ਹ ਲੈਂਦਾ, ਕਿਉਂਕਿ ਤੁਹਾਡਾ ਮਨ ਇੱਥੇ ਥੋੜ੍ਹਾ ਸੀ, ਤੁਹਾਡਾ ਮਨ ਤੇ ਘੋੜੇ ਖਰੀਦ ਰਿਹਾ ਸੀ। ਆਖੋ ਸਤਨਾਮ। ਤੁਹਾਡਾ ਮਨ ਇੱਥੇ ਨਹੀਂ ਸੀ, ਤੁਹਾਡਾ ਮਨ ਤੇ ਘੋੜੇ ਖਰੀਦ ਰਿਹਾ ਸੀ। ਹਾਜ਼ਰੀ ਤੇ ਮਨ ਦੀ ਹੁੰਦੀ ਹੈ, ਸਰੀਰਾਂ ਦੀ ਥੋੜ੍ਹਾ ਹਾਜ਼ਰੀ ਹੈ। ਕੋਈ ਸਤਸੰਗਤ ਦੇ ਵਿੱਚ ਬੈਠਾ, ਜੇ ਮਨ ਇੱਥੇ ਨਹੀਂ ਹੈ ਤਾਂ ਗੈਰ ਹਾਜ਼ਰ ਹੈ। ਤੇ ਗੁਰਮੁਖ ਪਿਆਰਿਓ, ਇੱਕ ਵਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਜਦੋਂ ਆਰਾਮ ਕਰਦੇ ਹੁੰਦੇ, ਕਲਗੀਆਂ ਵਾਲੇ ਪਾਤਸ਼ਾਹ, ਤਾਂ ਗੁਰਮੁਖ ਪਿਆਰਿਓ 10 ਸਿੰਘ ਸਤਿਗੁਰੂ ਜੀ ਦੇ ਜੋ ਸੁਖਾਸਨ ਦਾ ਕਮਰਾ ਹੁੰਦਾ ਸੀ ਸਤਿਗੁਰਾਂ ਦਾ, ਉੱਥੇ ਜੇ ਭਾਵੇਂ ਤੰਬੂ ਹੁੰਦਾ, ਉੱਥੇ ਸਤਿਗੁਰੂ ਜੀ ਦੇ ਆਲੇ ਦੁਆਲੇ ਪਹਿਰਾ ਦਿੰਦੇ ਸਨ 10 ਸਿੰਘ। 10 ਸਿੰਘ ਉਹ ਦਰਵਾਜ਼ੇ ਤੇ ਪਹਿਰਾ ਦਿੰਦੇ ਹੁੰਦੇ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਜਦੋਂ ਸਤਿਗੁਰੂ ਜੀ ਰਾਤ ਨੂੰ ਆਰਾਮ ਕਰਦੇ। ਇੱਕ ਦਿਨ ਰਾਸ ਆ ਗਈ ਪਿੰਡ ਦੇ ਵਿੱਚ। ਰਾਸ ਕਹਿੰਦੇ ਸਨ, ਪਹਿਲਾਂ ਨਾਟਕ ਚੇਟਕ ਹੁੰਦੇ ਸਨ, ਉਹ ਪਿੰਡਾਂ ਦੇ ਵਿੱਚ ਕਰਦੇ ਆ ਕੇ। ਤੇ ਗੁਰਮੁਖ ਪਿਆਰੇ, ਹੁਣ ਪਿੰਡਾਂ ਦੇ ਵਿੱਚ ਨਾਟਕ ਚੇਟਕ ਪਹਿਲਾਂ ਕਰਨ ਵਾਸਤੇ ਆਉਂਦੇ, ਰਾਸ ਕਹਿੰਦੇ ਸਨ ਉਹਨੂੰ, ਕਹਿੰਦੇ ਰਾਸ ਆਈ ਹੈ ਪਿੰਡ ਦੇ ਵਿੱਚ। ਤੇ ਗੁਰਮੁਖ ਪਿਆਰਿਓ, ਉਹ ਪੰਜ ਸਿੰਘਾਂ ਦੇ ਮਨ ਬਦਲ ਗਏ। ਉਹ ਕਹਿਣ ਲੱਗੇ ਰਾਤ ਨੂੰ ਰਾਸ ਵੇਖ ਕੇ ਆਉਣੇ ਆ। ਤੇ ਪੰਜ ਸਿੰਘ ਉਹ ਕਹਿਣ ਲੱਗੇ ਨਹੀਂ, ਜੇ ਸਤਿਗੁਰੂ ਜੀ ਨੂੰ ਪਤਾ ਲੱਗ ਗਿਆ ਨਾ, ਪਤਾ ਚੱਲ ਗਿਆ ਕਿ ਅਸੀਂ ਪਹਿਰੇ ਤੇ ਨਹੀਂ ਸੀ, ਸਵੇਰੇ ਸਜ਼ਾ ਮਿਲੇਗੀ। ਪਰ ਉਹ ਪੰਜ ਸਿੰਘ ਕਹਿਣ ਲੱਗੇ ਨਹੀਂ, ਸਤਿਗੁਰੂ ਜੀ ਜਦੋਂ ਨੂੰ ਉੱਠਣਗੇ, ਜਦੋਂ ਨੂੰ ਜਾਗਣਗੇ, ਉਦੋਂ ਨੂੰ ਵਾਪਸ ਆ ਕੇ ਫਿਰ ਖੜ੍ਹ ਜਾਵਾਂਗੇ ਪਹਿਰੇ ਤੇ, ਚਲੋ ਆਪਾਂ ਚੱਲਦੇ ਹਾਂ। ਪਰ ਪੰਜ ਸਿੰਘ ਉਹ ਨਾ ਮੰਨੇ, ਉਹ ਕਹਿੰਦੇ ਨਹੀਂ, ਅਸੀਂ ਨਹੀਂ ਜਾਣਾ, ਤੁਸੀਂ ਚਲੇ ਜਾਓ ਜੇ ਜਾਣਾ। ਹੁਣ ਪੰਜ ਸਿੰਘਾਂ ਦਾ ਮਨ ਬਣ ਗਿਆ, ਕਹਿੰਦੇ ਜਾਣਾ ਹੈ ਰਾਸ ਦੇ ਵਿੱਚ। ਤੇ ਪੰਜ ਸਿੰਘ ਕਹਿੰਦੇ ਅਸੀਂ ਨਹੀਂ ਜਾਣਾ, ਅਸੀਂ ਤੇ ਪਹਿਰੇ ਤੇ ਹੀ ਖੜ੍ਹਨਾ ਹੈ। ਤੇ ਹੁਣ ਪੰਜ ਸਿੰਘ ਤੇ ਰਾਸ ਵਿੱਚ ਚਲੇ ਗਏ, ਪੰਜ ਸਿੰਘ ਪਹਿਰੇ ਤੇ ਖੜ੍ਹੇ ਗਏ, ਖੜ੍ਹੇ ਰਹੇ। ਤੇ ਗੁਰਮੁਖ ਪਿਆਰੇ, ਹੁਣ ਜਦੋਂ ਪੰਜ ਸਿੰਘ ਜਿਹੜੇ ਗਏ ਸੀ ਰਾਸ ਦੇ ਵਿੱਚ ਨਾ, ਉਹ ਜਾ ਕੇ ਬਹਿ ਗਏ ਸਾਹਮਣੇ, ਉੱਥੇ ਨਾਟਕ ਚੇਟਕ ਹੋ ਰਹੇ ਨੇ, ਉੱਥੇ ਗਾਉਣ ਵਜਾਉਣ ਹੋ ਰਿਹਾ ਤੇ ਗੁਰਮੁਖ ਪਿਆਰਿਓ ਸਾਰੇ ਤਾੜੀਆਂ ਮਾਰ ਰਹੇ ਨੇ। ਤਾਂ ਇਹ ਵੇਖ ਕੇ ਹੁਣ ਉਹ ਸਿੰਘ ਜਿਹੜੇ ਸਨ ਪੰਜ, ਉਹ ਬੈਠੇ ਤੇ ਸਾਹਮਣੇ ਨੇ, ਪਰ ਉਹਨਾਂ ਦਾ ਮਨ ਕਿੱਥੇ ਹੈ? ਮਨ ਉਹਨਾਂ ਦਾ ਪਹਿਰੇ ਤੇ ਹੈ। ਪਹਿਰੇ ਤੇ ਕਿਵੇਂ ਹੈ? ਉਹ ਸੋਚਦੇ ਨੇ ਉਹ ਕਿਤੇ ਗੁਰੂ ਸਾਹਿਬ ਜੀ ਨਾ ਪਿੱਛੋਂ ਜਾਗ ਪੈਣ, ਜੇ ਸਤਿਗੁਰੂ ਜੀ ਜਾਗ ਪਏ ਨਾ ਸਜ਼ਾ ਮਿਲੇਗੀ। ਉਹਨਾਂ ਦੇ ਮਨ ਤੇ ਇਹ ਕਹਿ ਰਹੇ ਨੇ ਵੀ ਸਤਿਗੁਰੂ ਜੀ ਕਿਤੇ ਜਾਗ ਨਾ ਪੈਣ ਤੇ ਪਹਿਲਾਂ ਛੇਤੀ ਛੇਤੀ ਦੇਖ ਕੇ ਚੱਲੀਏ। ਉੱਥੇ ਉਹਨਾਂ ਦਾ ਮਨ ਨਹੀਂ ਲੱਗ ਰਿਹਾ। ਪਰ ਜਿਹੜੇ ਪਹਿਰੇ ਤੇ ਸਨ, ਉਹ ਜਿਉਂ-ਜਿਉਂ ਰਾਤ ਬੀਤਦੀ ਜਾ ਰਹੀ ਹੈ, ਉਹ ਕਹਿੰਦੇ ਆਪਾਂ ਤੇ ਐਵੇਂ ਹੀ ਰਾਤ ਲੰਘਾ ਦਿੱਤੀ। ਆਖੋ ਸਤਨਾਮ। ਉਹ ਆਪਾਂ ਵੀ ਚੱਲਣਾ ਸੀ, ਆਪਾਂ ਵੀ ਵੇਖ ਆਉਂਦੇ, ਗੁਰੂ ਸਾਹਿਬ ਜਾਗੇ ਤੇ ਨਹੀਂ, ਉੱਠੇ ਤੇ ਨਹੀਂ ਰਾਤ ਨੂੰ, ਇਸ ਕਰਕੇ ਗੁਰੂ ਸਾਹਿਬ ਨੂੰ ਕਿਹੜਾ ਪਤਾ ਲੱਗਣਾ ਸੀ, ਆਪਾਂ ਸਵੇਰੇ ਆ ਕੇ ਫੇਰ ਖੜ੍ਹ ਜਾਂਦੇ ਪਹਿਰੇ ਤੇ, ਉਹ ਆਪਾਂ ਐਵੇਂ ਹੀ ਰਾਤ ਲੰਘਾ ਲਈ। ਪਰ ਉਧਰ ਜਿਹੜੇ ਪਹਿਰੇ ਤੇ ਗਏ ਸਨ, ਉਹ ਕਹਿੰਦੇ ਆਪਾਂ ਤੇ ਐਵੇਂ ਹੀ ਆ ਗਏ, ਉਹ ਇੱਥੇ ਕੀ ਹੈ, ਇੱਥੇ ਤੇ ਕੁਛ ਵੀ ਨਹੀਂ, ਕੇਵਲ ਰੰਗ ਤਮਾਸ਼ਾ ਹੈ। ਤੇ ਉੱਥੇ ਸਤਿਗੁਰਾਂ ਦੇ ਚਰਨਾਂ ਵਿੱਚ ਬਹਿ ਕੇ ਨਾਲੇ ਤੇ ਸਾਡੀ ਹਾਜ਼ਰੀ ਲੱਗਦੀ ਤੇ ਨਾਲ ਸਤਿਗੁਰਾਂ ਦੀ ਸੇਵਾ ਹੁੰਦੀ ਸਾਰੀ ਰਾਤ। ਤੇ ਹੁਣ ਜੇ ਸਤਿਗੁਰੂ ਜੀ ਨੂੰ ਪਤਾ ਲੱਗ ਗਿਆ ਤੇ ਜਾਗ ਆ ਗਈ ਤਾਂ ਸਾਨੂੰ ਸਜ਼ਾ ਮਿਲੇਗੀ। ਹੁਣ ਜਲਦੀ ਜਲਦੀ ਉਹ ਵੇਖ ਕੇ ਸਮਾਪਤੀ ਹੋਣ ਤੋਂ ਪਹਿਲਾਂ ਪਹਿਲਾਂ ਹੀ, ਗੁਰੂ ਸਾਹਿਬ ਦੇ ਜਾਗਣ ਤੋਂ ਪਹਿਲਾਂ ਪਹਿਲਾਂ ਹੀ ਉੱਥੇ ਪਹਿਰੇ ਤੇ ਆ ਕੇ ਖੜ੍ਹ ਗਏ। ਹੁਣ ਗੁਰਮੁਖ ਪਿਆਰਿਓ, ਉਧਰੋਂ ਸਵੇਰੇ ਅੰਮ੍ਰਿਤ ਵੇਲਾ ਹੋਇਆ, ਦਰਬਾਰ ਸਾਹਿਬ ਸਜਿਆ। ਸਤਿਗੁਰੂ ਜੀ ਨੇ ਦਰਬਾਰ ਸਾਹਿਬ ਦੇ ਵਿੱਚ ਹੁਕਮ ਕੀਤਾ, ਕਹਿੰਦੇ ਉਹ 10 ਸਿੰਘ ਜਿਹੜੇ ਰਾਤ ਪਹਿਰੇ ਤੇ ਸਨ ਉਹਨਾਂ ਨੂੰ ਬੁਲਾ ਦਿਓ। ਆਖੋ ਸਤਨਾਮ। ਉਹ ਜਦੋਂ ਸਾਰੇ ਸਿੰਘਾਂ ਨੂੰ ਬੁਲਾਇਆ, 10 ਸਿੰਘ ਜਿਹੜੇ ਪਹਿਰੇ ਤੇ ਸਨ ਰਾਤ, ਤੇ ਸਤਿਗੁਰੂ ਪਾਤਸ਼ਾਹ ਜੀ ਉਸ ਵਕਤ ਪੁੱਛਦੇ ਨੇ, ਕਹਿੰਦੇ ਸਿੰਘੋ ਉਹ ਰਾਤ ਪਹਿਰੇ ਤੇ ਸੀ ਸਾਰੇ? ਕਹਿੰਦੇ ਹਾਂਜੀ ਪਹਿਰੇ ਤੇ ਸੀ। ਸਤਿਗੁਰੂ ਜੀ ਕਹਿੰਦੇ ਸਾਡੇ ਕੋਲ 5 ਦੀ ਹਾਜ਼ਰੀ ਲੱਗੀ ਹੈ, 5 ਦੀ ਨਹੀਂ ਲੱਗੀ। ਆਖੋ ਸਤਨਾਮ। ਸਾਡੇ ਕੋਲ 5 ਦੀ ਹਾਜ਼ਰੀ ਲੱਗੀ ਹੈ। ਉਹ ਖੁਸ਼ ਹੋ ਗਏ ਜਿਹੜੇ ਜਿਨ੍ਹਾਂ ਨੇ ਪਹਿਰਾ ਦਿੱਤਾ ਸੀ 5 ਨੇ। ਕਹਿੰਦੇ ਵੀ ਹੁਣ ਸਤਿਗੁਰੂ ਜੀ ਨੂੰ ਪਤਾ ਲੱਗ ਗਿਆ ਇਹਨਾਂ ਨੂੰ ਸਜ਼ਾ ਮਿਲੇਗੀ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ 5 ਦੀ ਹਾਜ਼ਰੀ ਲੱਗੀ ਹੈ, 5 ਦੀ ਗੈਰ ਹਾਜ਼ਰੀ ਲੱਗੀ ਹੈ ਸਾਡੇ ਕੋਲ। ਤੇ ਉਹ ਬੜੇ ਖੁਸ਼ ਹੋਏ ਜਿਹੜੇ ਪਹਿਰੇ ਤੇ ਬੈਠੇ ਸਨ। ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਆਪਣੇ ਆਪ ਹੀ ਅੱਗੇ ਆ ਜਾਓ ਜਿਹੜੇ ਪਹਿਰੇ ਤੇ ਬੈਠੇ ਸਨ ਤੇ ਪਹਿਰੇ ਤੇ ਨਹੀਂ ਸਨ। ਹੁਣ ਉਹ 5 ਸਿੰਘ ਅੱਗੇ ਆ ਗਏ ਜਿਹੜੇ ਪਹਿਰੇ ਤੇ ਬੈਠੇ ਸਨ। ਤੇ ਸਤਿਗੁਰੂ ਜੀ ਆਖਣ ਲੱਗੇ, ਉਹ ਕਹਿੰਦੇ ਤੁਹਾਡੀ ਹਾਜ਼ਰੀ ਨਹੀਂ ਲੱਗੀ, ਹਾਜ਼ਰੀ ਤੇ ਉਹਨਾਂ ਦੀ ਲੱਗੀ ਹੈ। ਆਖੋ ਸਤਨਾਮ। ਉਹ ਜਿਹੜੇ ਰਾਸਤੇ ਗਏ ਸੀ ਉਹ ਹੈਰਾਨ ਹੋ ਗਏ, ਜਿਹੜੇ ਰੰਗ ਤਮਾਸ਼ੇ ਵੇਖਣ ਗਏ ਸੀ ਉਹ ਹੈਰਾਨ ਹੋ ਗਏ। ਉਹ ਕਹਿਣ ਲੱਗੇ ਅਸੀਂ ਤੇ ਰਾਤ ਰਾਸ ਵੇਖ ਕੇ ਆਏ ਹਾਂ ਤੇ ਸਾਨੂੰ ਸਤਿਗੁਰੂ ਜੀ ਕਹਿ ਰਹੇ ਨੇ ਵੀ ਤੁਹਾਡੀ ਹਾਜ਼ਰੀ ਲੱਗੀ ਹੈ ਤੇ ਇਹ ਗੈਰ ਹਾਜ਼ਰ ਰਹੇ ਨੇ, ਤੇ ਬਲਕਿ ਉਲਟ ਗੱਲ, ਇਹਨਾਂ ਨੇ ਪਹਿਰਾ ਦਿੱਤਾ ਤੇ ਅਸੀਂ ਗੈਰ ਹਾਜ਼ਰ ਰਹੇ ਹਾਂ। ਹੱਥ ਜੋੜ ਲਏ ਉਹਨਾਂ ਨੇ, ਆਖਣ ਲੱਗੇ ਸੱਚੇ ਪਾਤਸ਼ਾਹ ਅਸੀਂ ਤੇ ਰਾਤ ਰਾਸ ਵੇਖਣ ਗਏ ਸੀ, ਸੱਚ ਦੱਸਣਾ ਪਿਆ, ਅਸੀਂ ਤੇ ਰਾਤ ਰਾਸ ਵੇਖਣ ਗਏ ਸੀ, ਤੁਸੀਂ ਆਪ ਜੀ ਜਾਣਦੇ ਹੀ ਹੋ ਦਿਲਾਂ ਦੀਆਂ। ਸਤਿਗੁਰੂ ਜੀ ਕਹਿੰਦੇ ਜੇ ਦਿਲਾਂ ਦੀਆਂ ਜਾਣਦੇ ਹਾਂ ਤਾਂ ਕਰਕੇ ਤੁਹਾਨੂੰ ਕਿਹਾ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਤੁਹਾਡੇ 5 ਦੀ ਹਾਜ਼ਰੀ ਲੱਗੀ ਹੈ। ਕਹਿੰਦੇ ਨਹੀਂ ਜੀ, ਆਹ 5 ਸਿੰਘ ਇਹ ਪਹਿਰੇ ਤੇ ਸੀ, ਅਸੀਂ ਪਹਿਰੇ ਤੇ ਨਹੀਂ ਸੀ। ਸਤਿਗੁਰੂ ਜੀ ਕਹਿੰਦੇ ਪਰ ਹਾਜ਼ਰੀ ਤੁਹਾਡੀ ਲੱਗੀ ਹੈ ਕਿਉਂਕਿ ਤੁਹਾਡਾ ਮਨ ਸਾਡੇ ਚਰਨਾਂ ਵਿੱਚ ਸੀ। ਆਖੋ ਸਤਨਾਮ। ਤੁਹਾਡਾ ਮਨ ਪਹਿਰਾ ਦੇ ਰਿਹਾ ਸੀ, ਭਾਵੇਂ ਤੁਸੀਂ ਸਰੀਰ ਕਰਕੇ ਉੱਥੇ ਬੈਠੇ ਸੀ ਰਾਸ ਦੇ ਵਿੱਚ, ਪਰ ਤੁਹਾਡਾ ਮਨ ਡਰ ਰਿਹਾ ਸੀ ਵੀ ਜਲਦੀ ਜਾਈਏ ਸਤਿਗੁਰਾਂ ਦੇ ਪਹਿਰੇ ਤੇ। ਪਰ ਜਿਹੜੇ ਪਹਿਰੇ ਤੇ ਬੈਠੇ ਸਨ ਉਹ ਸਰੀਰ ਕਰਕੇ ਤੇ ਬੈਠੇ ਨੇ ਪਹਿਰੇ ਤੇ, ਪਰ ਉਹਨਾਂ ਦਾ ਮਨ ਜਿਹੜਾ ਸੀ ਉਹ ਰਾਸ ਦੇ ਵਿੱਚ ਭੱਜਿਆ ਫਿਰਦਾ। ਤੇ ਸਤਿਗੁਰੂ ਜੀ ਕਹਿੰਦੇ ਫਿਰ ਸਾਡੇ ਕੋਲ ਤੇ ਮਨ ਦੀ ਹਾਜ਼ਰੀ ਲੱਗਦੀ ਹੈ। ਆਖੋ ਸਤਨਾਮ। ਜਿਹੜਾ ਮਨ ਕਰਕੇ ਹਾਜ਼ਰੀ ਲਵਾਉਂਦਾ। ਹੁਣ ਇਹੀ ਬਚਨ ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖਿਆ।
ਸਤਿਗੁਰੂ ਜੀ ਕਹਿੰਦੇ, ਨਵਾਬ ਸਾਹਿਬ, ਉਹ ਕਹਿੰਦੇ ਕਿਹਦੇ ਨਾਲ ਪੜ੍ਹਦਾ ਨਮਾਜ਼? ਨਵਾਬ ਕਹਿੰਦਾ ਮੇਰੇ ਨਾਲ ਪੜ੍ਹ ਲੈਂਦਾ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਉਹ ਤੁਹਾਡੇ ਨਾਲ ਕਿਵੇਂ ਪੜ੍ਹ ਲੈਂਦੇ, ਕਿਉਂਕਿ ਤੁਹਾਡਾ ਤੇ ਮਨ ਘੋੜੇ ਖਰੀਦਦਾ ਫਿਰਦਾ ਸੀ ਕਾਬਲ ਦੇ ਵਿੱਚ। ਤੇ ਗੁਰਮੁਖ ਪਿਆਰਿਓ, ਹੁਣ ਸਤਿਗੁਰੂ ਜੀ ਕਹਿੰਦੇ ਤੁਹਾਡਾ ਇੱਥੇ ਮਨ ਨਹੀਂ ਸੀ, ਮੈਂ ਨਮਾਜ਼ ਕਿਸ ਨਾਲ ਪੜ੍ਹਦਾ? ਨਮਾਜ਼ ਜਿਹੜੀ ਹੈ ਉਹ ਮਨ ਨਾਲ ਪੜ੍ਹੀ ਜਾਂਦੀ ਹੈ। ਕਾਜੀ ਨੇ ਕਿਹਾ ਤੁਹਾਡੇ ਮਨ ਵਿੱਚ ਡਰ ਨਹੀਂ ਹੈ, ਤੁਸੀਂ ਨਵਾਬ ਸਾਹਿਬ ਸਾਹਮਣੇ ਝੂਠ ਬੋਲ ਰਹੇ ਹੋ। ਨਵਾਬ ਨੇ ਰੋਕ ਦਿੱਤਾ। ਨਵਾਬ ਕਹਿਣ ਲੱਗਾ, ਹਾਂ ਕਾਜੀ ਸਾਹਿਬ, ਨਾਨਕ ਜੀ ਸੱਚ ਬੋਲ ਰਹੇ ਨੇ। ਜਦੋਂ ਮੈਂ ਸਿਜਦੇ ਕਰ ਰਹੇ ਸੀ ਠੀਕ ਮੇਰਾ ਮਨ ਕੰਧਾਰ ਗਿਆ ਹੋਇਆ ਸੀ, ਮੈਂ ਸੋਚ ਰਿਹਾ ਸੀ ਵੀ ਉੱਥੇ ਘੋੜੇ ਖਰੀਦ ਕੇ ਲੈ ਕੇ ਆਉਣੇ ਆ, ਇਹ ਸੱਚ ਬੋਲ ਰਹੇ ਨੇ। ਕਾਜੀ ਨੇ ਕਿਹਾ, ਕਹਿੰਦੇ ਫਿਰ ਇੱਦਾਂ ਕਰੋ, ਚਲੋ ਮੰਨਦੇ ਹਾਂ ਕਿ ਨਵਾਬ ਸਾਹਿਬ ਦਾ ਮਨ ਇੱਥੇ ਨਹੀਂ ਸੀ, ਤੁਸੀਂ ਇਹਨਾਂ ਨਾਲ ਨਮਾਜ਼ ਨਹੀਂ ਪੜ੍ਹੀ, ਫਿਰ ਤੁਸੀਂ ਮੇਰੇ ਨਾਲ ਨਮਾਜ਼ ਪੜ੍ਹ ਲੈਂਦੇ, ਮੈਂ ਵੀ ਤੇ ਨਮਾਜ਼ ਪੜ੍ਹੀ ਹੈ। ਕਾਜੀ ਸਾਹਿਬ ਕਹਿਣ ਲੱਗੇ ਤੁਸੀਂ ਮੇਰੇ ਨਾਲ ਕਿਉਂ ਨਹੀਂ ਨਮਾਜ਼ ਪੜ੍ਹੀ, ਮੈਂ ਤੇ ਪੂਰੀ ਤਰ੍ਹਾਂ ਨਮਾਜ਼ ਪੜ੍ਹੀ ਹੈ। ਤੇ ਸਤਿਗੁਰੂ ਜੀ ਨੇ ਆਖਿਆ, ਕਾਜੀ ਸਾਹਿਬ ਤੁਸੀਂ ਠੀਕ ਆਖਦੇ ਹੋ ਕਿ ਤੁਸੀਂ ਨਮਾਜ਼ ਅਦਾ ਕੀਤੀ ਹੈ, ਪਰ ਖੜ੍ਹੇ ਤੁਸੀਂ ਇੱਥੇ ਸੀ, ਪਰ ਤੁਹਾਡਾ ਮਨ ਘਰ ਫਿਰਦਾ ਸੀ। ਕਹਿੰਦੇ ਘਰ ਵਿੱਚ ਤੁਹਾਡੇ ਘੋੜੀ ਨੇ ਵਛੇਰਾ ਦਿੱਤਾ, ਤੁਹਾਡਾ ਮਨ ਜਲਦੀ ਜਲਦੀ ਇਹ ਕਹਿ ਰਿਹਾ ਸੀ ਕਿ ਕਿਤੇ ਉਹ ਵਛੇਰਾ ਵਿਹੜੇ ਦੇ ਵਿੱਚ ਜਿਹੜਾ ਟੋਆ ਹੈ ਕਿਤੇ ਉਹਦੇ ਵਿੱਚ ਨਾ ਡਿੱਗ ਪਵੇ, ਜਲਦੀ ਜਲਦੀ ਮੈਂ ਨਮਾਜ਼ ਪੜ੍ਹ ਕੇ ਜਾਵਾਂ। ਤੁਹਾਡਾ ਮਨ ਉਹ ਵਛੇਰੇ ਨਾਲ ਭੱਜਿਆ ਫਿਰਦਾ ਸੀ। ਆਖੋ ਸਤਨਾਮ। ਤੁਹਾਡਾ ਮਨ ਤੇ ਉਹ ਵਛੇਰੇ ਨਾਲ ਭੱਜਿਆ ਫਿਰਦਾ ਸੀ, ਤੇ ਤਾਂ ਕਰਕੇ ਮੈਂ ਤੁਹਾਡੇ ਨਾਲ ਵੀ ਨਮਾਜ਼ ਨਹੀਂ ਪੜ੍ਹੀ। ਤੇ ਜਦੋਂ ਨਵਾਬ ਸਾਹਿਬ ਨੇ ਹੱਸ ਕੇ ਪੁੱਛਿਆ, ਕਹਿੰਦੇ ਕਾਜੀ ਸਾਹਿਬ ਕੀ ਗੱਲ, ਗੁਰੂ ਨਾਨਕ ਜੀ ਸੱਚ ਬੋਲ ਰਹੇ ਨੇ? ਤਾਂ ਨਵਾਬ ਸਾਹਿਬ ਗੁਰਮੁਖ ਪਿਆਰਿਓ ਜਦੋਂ ਇਹ ਪੁੱਛਿਆ ਕਾਜੀ ਨੂੰ, ਤਾਂ ਕਾਜੀ ਨੇ ਆਖਿਆ ਹਾਂ ਇਹ ਸੱਚ ਬੋਲ ਰਹੇ ਨੇ, ਇਹਨਾਂ ਦੀ ਮਹਿਮਾ ਜਾਣੀ ਨਹੀਂ ਜਾ ਸਕਦੀ। ਸਤਿਗੁਰਾਂ ਦੇ ਚਰਨ ਫੜ ਲਏ, ਚਰਨ ਫੜ ਕੇ ਆਖਿਆ ਕਿ ਤੁਹਾਡੀ ਮਹਿਮਾ ਜਾਣੀ ਨਹੀਂ ਜਾ ਸਕਦੀ, ਤੁਸੀਂ ਖੁਦਾ ਦੇ ਰੂਪ ਹੋ। ਮੈਂ ਜੋ ਤੁਹਾਨੂੰ ਕਿਹਾ ਸੀ ਉਹ ਤੁਹਾਨੂੰ ਅਣਜਾਣਪੁਣੇ ਦੇ ਵਿੱਚ ਮੈਂ ਉੱਚੇ ਬਚਨ ਬੋਲ ਦਿੱਤੇ, ਫਿੱਕੇ ਬਚਨ ਬੋਲ ਦਿੱਤੇ, ਮੇਰੇ ਗੁਨਾਹ ਦੀ ਮਾਫੀ ਦੇ ਦਿਓ। ਨਵਾਬ ਸਾਹਿਬ ਕਹਿੰਦੇ ਹੁਣ ਕਿਰਪਾ ਕਰੋ ਮੇਰੇ ਗੁਨਾਹ ਮੈਨੂੰ ਮਾਫ ਕਰ ਦਿਓ, ਮਨ ਵਿਸ਼ਿਆਂ ਦੇ ਅਧੀਨ ਹੈ, ਇਸ ਮਨ ਨੂੰ ਮੋੜ ਕੇ ਵਸ ਕਰ ਦਿਓ। ਸਤਿਗੁਰੂ ਪਾਤਸ਼ਾਹ ਜੀ ਨੇ ਨਵਾਬ ਸਾਹਿਬ ਦੀ ਸ਼ਰਧਾ ਵੇਖ ਕੇ ਉਹਨੂੰ ਆਖਿਆ, ਖਾਂ ਜੀ ਕੰਨ ਦੇ ਕੇ ਸੁਣੋ, ਧਿਆਨ ਨਾਲ ਸੁਣੋ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਮਨ ਬੜਾ ਚੰਚਲ ਹੈ, ਮਨ ਨੂੰ ਰੋਕਣਾ ਬੜਾ ਔਖਾ ਹੈ, ਪਰ ਜੇ ਇਹ ਰੁਕ ਜਾਵੇ ਤਾਂ ਫਿਰ ਇਹਦਾ ਕੋਈ ਮੁੱਲ ਨਹੀਂ। ਇਸ ਨੂੰ ਰੋਕਣ ਤੋਂ ਬਿਨਾਂ ਪੜ੍ਹਨਾ ਸੁਣਨਾ ਸਾਰਾ ਕੁਝ ਬੇਅਰਥ ਹੈ। ਜੇ ਮਨ ਨੂੰ ਰੋਕ ਕੇ ਪੜ੍ਹਾਂਗੇ ਸੁਣਾਂਗੇ ਫਿਰ ਇਹ ਲੇਖੇ ਵਿੱਚ ਪੈਣਾ। ਇਸ ਕਰਕੇ ਕਿਉਂਕਿ ਇਸ ਤਰ੍ਹਾਂ ਮਨ ਵਿੱਚ ਪ੍ਰੇਮ ਉਪਜਦਾ ਹੈ, ਪ੍ਰੇਮ ਪੈਦਾ ਹੁੰਦਾ ਹੈ। ਸੋ ਇਸ ਕਰਕੇ ਜੇ ਪ੍ਰੇਮ ਨਾ ਹੋਵੇ ਮਨ ਵਿੱਚ ਤਾਂ ਗੁਣਹੀਨ ਹੀ ਰਹਿੰਦਾ ਹੈ। ਜਿਵੇਂ ਪਾਰਾ ਹੁੰਦਾ ਨਾ, ਪਾਰਾ ਜਿਹੜਾ ਨਾ ਉਹ ਚੁੰਡੀ ਵਿੱਚ ਨਹੀਂ ਚੁੱਕਿਆ ਜਾਂਦਾ। ਜਿਹੜਾ ਪਾਰਾ ਹੁੰਦਾ ਹੈ ਉਹ ਭਾਵੇਂ ਕੋਈ ਕਿੰਨਾ ਮਰਜ਼ੀ ਯਤਨ ਕਰ ਲਵੇ, ਚੁੰਡੀ ਵਿੱਚ ਨਹੀਂ ਉਹ ਚੁੱਕਿਆ ਜਾਂਦਾ ਪਾਰਾ। ਕਹਿੰਦੇ ਜਿਵੇਂ ਉਹ ਉਂਗਲ ਥੱਲੇ ਕਾਬੂ ਨਹੀਂ ਆਉਂਦਾ ਪਾਰਾ, ਕਹਿੰਦੇ ਮਨ ਵੀ ਇਸ ਤਰ੍ਹਾਂ ਕਾਬੂ ਨਹੀਂ ਆਉਂਦਾ। ਆਖੋ ਸਤਨਾਮ। ਕਹਿੰਦੇ ਜਿਵੇਂ ਪਾਰਾ ਹੈ ਨਾ, ਉਹ ਉਂਗਲੀ ਦੇ ਥੱਲੇ ਕਾਬੂ ਨਹੀਂ ਆਉਂਦਾ, ਚੁੱਕਿਆ ਨਹੀਂ ਜਾਂਦਾ ਹੱਥ ਦੇ ਨਾਲ, ਚੁੰਡੀ ਦੇ ਨਾਲ। ਤੇ ਪਰ ਇੱਕ ਗੱਲ ਜ਼ਰੂਰ ਹੈ, ਕਹਿੰਦੇ ਪਾਰੇ ਨੂੰ ਮਾਰਨ ਵਾਲੀ ਜੇ ਦਵਾਈ ਉਹ 'ਤੇ ਲਾਈ ਜਾਵੇ ਤਾਂ ਉਹ ਮਰ ਸਕਦਾ। ਆਖੋ ਸਤਨਾਮ। ਤਾਂ ਉਹ ਦਵਾਈ ਕਹਿੰਦੇ ਉਹ 'ਚ ਮਿਲਾਈ ਜਾਵੇ ਪਾਰੇ ਦੇ ਵਿੱਚ, ਤਾਂ ਉਹ ਪਾਰੇ ਨੂੰ ਮਾਰ ਕੇ ਥਿਰ ਕਰ ਦਿੰਦੀ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਮਨ ਜਿਹੜਾ ਨਾ ਉਹ ਪੂਰੇ ਸਤਿਗੁਰਾਂ ਦੇ ਮਿਲ ਜਾਣ ਕਰਕੇ ਸਥਿਰਤਾ ਧਾਰਨ ਕਰਦਾ। ਤੇ ਸਤਿਗੁਰੂ ਜੀ ਨੇ ਬਚਨ ਕੀਤੇ। ਸਤਿਗੁਰੂ ਜੀ ਕਹਿਣ ਲੱਗੇ, ਰਾਗ ਦਵੈਖ ਮਲ ਪਰ ਹਰਹੁ, ਭਾਣਾ ਪ੍ਰਭ ਕੋ ਮਨ। ਸਿਮਰ ਨਾਮ ਕਰਤਾਰ ਕੋ, ਕਰਹੁ ਜਨਮ ਨਿਜ ਤਨ। ਸਤਿਗੁਰੂ ਜੀ ਇਹ ਸ਼ਬਦ ਵਿੱਚ ਕਹਿੰਦੇ, ਰਾਗ ਤੇ ਦਵੈਖ ਦੀ ਮੈਲ ਨੂੰ ਮਨ ਤੋਂ ਦੂਰ ਕਰਕੇ ਪ੍ਰਭੂ ਦਾ ਭਾਣਾ ਮੰਨੋ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਵਾਹਿਗੁਰੂ ਦਾ ਭਾਣਾ ਮੰਨੀਏ ਤੇ ਵਾਹਿਗੁਰੂ ਦੇ ਨਾਮ ਨੂੰ ਹੀ ਸਿਮਰ ਕੇ ਤੇ ਉਹ ਆਪਣਾ ਜਿਹੜਾ ਜਨਮ ਹੈ ਉਹ ਧੰਨਤਾ ਦੇ ਯੋਗ ਅਸੀਂ ਕਰ ਸਕਦੇ ਹਾਂ। ਇਹ ਨਵਾਬ ਨੂੰ ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ। ਅਗਲੀ ਕਥਾ ਆ ਰਹੀ ਹੈ। ਤੇ ਗੁਰਮੁਖ ਪਿਆਰਿਓ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਾਵਨ ਕਥਾ ਦੇ ਵਿੱਚ ਅੱਗੇ ਸਰਵਣ ਕਰੋ ਕਿ ਮਾਤਾ ਸੁਲੱਖਣੀ ਜੀ ਨੇ ਆਪਣੇ ਪੇਕੇ ਜਾਣਾ, ਕਿਉਂਕਿ ਗੁਰਮੁਖ ਪਿਆਰਿਓ ਸਤਿਗੁਰੂ ਪਾਤਸ਼ਾਹ ਜੀ ਸਾਧੂ ਸੰਤ ਮਹਾਤਮਾ ਦੇ ਵਿੱਚ ਉੱਥੇ ਦਿਨ ਰਾਤ ਬਤੀਤ ਕਰ ਦਿੰਦੇ। ਪਰ ਇੱਧਰ ਹੁਣ ਸਤਿਗੁਰੂ ਜੀ ਦੀ ਸੱਸ ਸੀ ਚੰਦੋ ਰਾਣੀ, ਉਹ ਆਪਣੀ ਧੀ ਨੂੰ ਮਿਲਣ ਵਾਸਤੇ ਆਈ ਸੀ ਤੇ ਮਾਤਾ ਸੁਲੱਖਣੀ ਜੀ ਨੂੰ, ਤੇ ਮਾਤਾ ਸੁਲੱਖਣੀ ਜੀ ਰੋਣ ਲੱਗ ਪਏ। ਤੇ ਜਦੋਂ ਰੋਣ ਲੱਗ ਪਏ ਤਾਂ ਚੰਦੋ ਰਾਣੀ ਸਤਿਗੁਰਾਂ ਦੀ ਸੱਸ ਕਹਿਣ ਲੱਗੀ ਕਿ ਮੈਂ ਆਪਣੇ ਨਾਲ ਲੈ ਕੇ ਜਾ ਰਹੀ ਹਾਂ ਸਾਰੇ ਬੱਚਿਆਂ ਨੂੰ। ਤਾਂ ਗੁਰਮੁਖ ਪਿਆਰੋ, ਅਗਲੀ ਕਥਾ ਆ ਰਹੀ ਹੈ ਕਿ ਫਿਰ ਚੰਦੋ ਰਾਣੀ ਸਤਿਗੁਰਾਂ ਦੇ ਜਿਹੜੇ ਬੱਚੇ ਸਨ, ਘਰੋਂ ਸਨ ਮਾਤਾ ਸੁਲੱਖਣੀ ਜੀ, ਉਹਨੂੰ ਆਪਣੇ ਨਾਲ ਲੈ ਗਏ। ਮਾਤਾ ਸੁਲੱਖਣੀ ਜੀ ਨੇ ਪੇਕੇ ਘਰ ਜਾਣਾ ਤੇ ਬਾਬਾ ਸ੍ਰੀ ਚੰਦ ਨੂੰ ਰੱਖ ਲਿਆ ਸੀ ਬੇਬੇ ਨਾਨਕੀ ਜੀ ਨੇ ਆਪਣੇ ਪਾਸ, ਕਿਉਂਕਿ ਬੇਬੇ ਨਾਨਕੀ ਜੀ ਕੋਲ ਕੋਈ ਘਰ ਵਿੱਚ ਬੱਚਾ ਨਹੀਂ ਸੀ। ਤਾਂ ਕਰਕੇ ਬੇਬੇ ਨਾਨਕੀ ਜੀ ਕਹਿੰਦੇ, ਜੇ ਜਾਣਾ ਹੀ ਹੈ ਤਾਂ ਮੈਨੂੰ ਇਹ ਪੁੱਤਰ ਸ੍ਰੀ ਚੰਦਰ ਨੂੰ ਦੇ ਜਾਓ, ਮੇਰਾ ਮਨ ਲੱਗਿਆ ਰਹੇਗਾ। ਤਾਂ ਸ੍ਰੀ ਚੰਦਰ ਜੀ ਦੀ ਜਿਹੜੀ ਪਰਵਰਿਸ਼ ਹੈ ਉਹ ਬੇਬੇ ਨਾਨਕੀ ਨੇ ਕੀਤੀ। ਅਗਲੀ ਕਥਾ ਆ ਰਹੀ ਹੈ, ਵਿਸਥਾਰ ਨਾਲ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰੋ। ਬਹੁਤ ਬਹੁਤ ਧੰਨਵਾਦ ਸਮੂਹ ਸੰਗਤਾਂ ਦਾ, ਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਵਿੱਚ ਪਹੁੰਚ ਕਰਕੇ ਹਾਜ਼ਰੀਆਂ ਲਵਾਈਆਂ, ਆਪਣਾ ਜੀਵਨ ਸਫਲਾ ਕੀਤਾ। ਸਮਾਂ ਹੋ ਗਿਆ। ਅਰਦਾਸ ਬੇਨਤੀ ਦਾ, ਸਾਰੀਆਂ ਸੰਗਤਾਂ ਅਰਦਾਸ ਬੇਨਤੀ ਸ਼ਾਮਲ ਹੋਵੋ, ਹਾਜ਼ਰੀਆਂ ਲਵਾਓ ਤੇ ਆਪਣਾ ਜੀਵਨ ਸਫਲਾ ਕਰੋ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ। ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ, ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।